ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਮਿਮਿਕਰੀ ਮਾਮਲੇ ਦੇ ਵਿੱਚ ਦੇਸ਼ ਦੇ ਉਪ ਰਾਸ਼ਟਰਪਤੀ ਦੇ ਨਾਲ ਕੀਤੀ ਗੱਲਬਾਤ, ਕਿਹਾ ਮੈਂ ਵੀ 20 ਸਾਲ ਤੋਂ ਅਪਮਾਨ ਸਹਿ ਰਿਹਾ। ਕਾਂਗਰਸ ਪਾਰਟੀ ਦੀ ਸਾਬਕਾ ਪ੍ਰਧਾਨ ਸੋਨੀਆ ਗਾਂਧੀ ਨੇ ਕਿਹਾ ਸਰਕਾਰ ਨੇ ਲੋਕਤੰਤਰ ਦਾ ਗਲਾ ਘੋਟਿਆ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤਿੰਨ ਨਵੇਂ ਕ੍ਰਿਮੀਨਲ ਲਾਅ ਤੇ ਬੋਲੇ ਦੇਸ਼ ਦੇ ਗ੍ਰਹਿ ਮੰਤਰੀ ਕਿ ਹੁਣ ਰਾਜਦਰੋਹ ਦਾ ਕਾਨੂੰਨ ਖਤਮ। ਪੱਛਮੀ ਬੰਗਾਲ ਦੀ ਮੁੱਖ ਮੰਤਰੀ mamata banerjee ਨੇ ਪ੍ਰਾਈਮ ਮਿਨਿਸਟਰ narendra modi ਨਾਲ ਕੀਤੀ ਮੁਲਾਕਾਤ। ਭਾਰਤੀ ਸੈਨਾ ਦੇ ਸਾਬਕਾ ਮੁਖੀ ਨੇ ਆਪਣੀ ਕਿਤਾਬ 'ਚ ਕੀਤਾ ਦਾਅਵਾ, Agnipath ਯੋਜਨਾ ਨੇ ਤਿੰਨਾਂ ਸੈਨਾਵਾਂ ਨੂੰ ਦਿੱਤਾ ਝਟਕਾ। ਈਡੀ ਨੇ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਤੇਜਸਵੀ ਯਾਦਵ ਨੂੰ 22 ਦਸੰਬਰ, ਲਾਲੂ ਪ੍ਰਸਾਦ ਨੂੰ 27 ਦਸੰਬਰ ਨੂੰ ਪੁੱਛਗਿੱਛ ਲਈ ਫਿਰ ਕੀਤਾ ਤਲਬ। ਰਾਜ ਸਭਾ 'ਚ ਦਿੱਲੀ ਬਿੱਲ ਪਾਸ, ਹੁਣ ਰਾਸ਼ਟਰਪਤੀ ਕੋਲ ਜਾਏਗਾ ਮਨਜ਼ੂਰੀ ਲਈ। ਅਤੇ ਹਿਮਾਚਲ ਪ੍ਰਦੇਸ਼ ਦੀ ਹਾਈ ਕੋਰਟ ਦੇ ਵਿੱਚ ਡਿਪਟੀ ਸੀਐਮ ਅਤੇ ਮੁੱਖ ਸੰਸਦੀ ਸਕੱਤਰਾਂ ਦੀ ਕੇਸ ਦੀ ਹੋਈ ਸੁਣਵਾਈ। ਹੁਣ ਖਬਰਾਂ ਵਿਸਤਾਰ ਨਾਲ। ਸੰਸਦ ਵਿੱਚ ਟੀਐਮਸੀ ਦੇ ਲੋਕ ਸਭਾ ਮੈਂਬਰ ਕਲਿਆਣ ਬੈਨਰਜੀ ਨੇ ਰਾਜ ਸਭਾ ਦੇ ਉਪ ਚੇਅਰਮੈਨ ਅਤੇ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੀ ਕੀਤੀ ਮਿਮਿਕਰੀ ਦਾ ਮੁੱਦਾ ਉਛਲਦਾ ਜਾ ਰਿਹਾ। ਬੀਜੇਪੀ ਨੇ ਇਸ ਨੂੰ ਲੈ ਕੇ ਵਿਰੋਧੀਆਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਉਧਰ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਅਤੇ ਪ੍ਰਾਈਮ ਮਿਨਿਸਟਰ narendra modi ਨੇ ਵੀ ਵਿਰੋਧੀ ਧਿਰ ਦੇ ਸਾਂਸਦਾਂ ਦੀ ਆਲੋਚਨਾ ਕੀਤੀ। ਰਾਸ਼ਟਰਪਤੀ ਨੇ ਸੰਸਦ ਵਿੱਚ ਉਪ ਰਾਸ਼ਟਰਪਤੀ ਦੇ ਅਪਮਾਨ ਨੂੰ ਗਲਤ ਦੱਸਿਆ। narendra modi ਨੇ ਇਸ ਮੁੱਦੇ ਤੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੂੰ ਫੋਨ ਵੀ ਕੀਤਾ। ਉਪ ਰਾਸ਼ਟਰਪਤੀ ਧਨਖੜ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਪ੍ਰਾਈਮ ਮਿਨਿਸਟਰ narendra modi ਨੇ ਮੈਨੂੰ ਫੋਨ ਕੀਤਾ। ਉਹਨਾਂ ਨੇ ਕੁਝ ਸੰਸਦਾਂ ਮੈਂਬਰਾਂ ਵੱਲੋਂ ਸੰਸਦ ਦੇ ਵਿੱਚ ਇਤਰਾਜ਼ਯੋਗ ਵਿਵਹਾਰ ਨੂੰ ਲੈ ਕੇ ਦੁੱਖ ਪ੍ਰਗਟ ਕੀਤਾ ਹੈ। ਉਪ ਰਾਸ਼ਟਰਪਤੀ ਤੇ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਨੇ ਦੱਸਿਆ ਹੈ ਕਿ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੂੰ ਫੋਨ ਤੇ ਗੱਲ ਕੀਤੀ ਤੇ ਉਹਨਾਂ ਦੀ ਨਕਲ ਉਤਾਰੇ ਜਾਣ ਦਾ ਮਾਮਲੇ ਨੂੰ ਗਹਿਰਾ ਦੁੱਖ ਵਿਅਕਤ ਕੀਤਾ। ਉਹਨਾਂ ਦੱਸਿਆ ਕਿ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਮਾਨਯੋਗ ਸੰਸਦਾਂ ਵੱਲੋਂ ਅਜਿਹਾ ਵਿਵਹਾਰ ਜੋ ਸੰਸਦ ਦੇ ਪਵਿੱਤਰ ਕੰਪਲੈਕਸ ਵਿੱਚ ਹੋਇਆ ਬੜਾ ਦੁੱਖ ਦਾ। ਉਹਨਾਂ ਇਹ ਵੀ ਕਿਹਾ ਕਿ ਪਿਛਲੇ 20 ਸਾਲ ਤੋਂ ਉਹ ਵੀ ਅਜਿਹੀ ਅਪਮਾਨਜਨਕ ਗੱਲਾਂ ਸੁਣ ਰਹੇ ਨੇ ਜੋ ਅੱਜ ਵੀ ਜਾਰੀ ਨੇ, ਮਗਰ ਇਹ ਉਪ ਰਾਸ਼ਟਰਪਤੀ ਵਰਗੇ ਸੰਵਿਧਾਨਕ ਅਹੁਦੇ ਤੇ ਬੈਠੇ ਵਿਅਕਤੀ ਦੇ ਨਾਲ ਵੀ ਹੋ ਸਕਦਾ, ਉਹ ਵੀ ਸੰਸਦ ਦੇ ਵਿੱਚ, ਇਹ ਬਹੁਤ ਹੀ ਅਫਸੋਸਜਨਕ ਹੈ। ਇਸ ਤੋਂ ਅੱਗੇ ਧਨਖੜ ਨੇ ਲਿਖਿਆ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਦੱਸਿਆ ਕਿ ਕੁਝ ਲੋਕਾਂ ਦੀ ਅਜਿਹੀ ਹਰਕਤਾਂ ਨਾਲ ਮੇਰਾ ਜਿਹੜਾ ਕਰਤੱਵ ਨਿਭਾਉਣ ਅਤੇ ਸੰਵਿਧਾਨ ਵਿੱਚ ਦਰਜ ਉਸੂਲਾਂ ਨੂੰ ਬਣਾਏ ਰੱਖਣ ਲਈ ਹੀ ਰੋਕ ਨਹੀਂ ਪਾਉਣਗੇ। ਮੈਂ ਕਦਰਾਂ ਕੀਮਤਾਂ ਦੇ ਪ੍ਰਤੀ ਪੂਰੀ ਤਰ੍ਹਾਂ ਵਚਨਬੱਧ ਹਾਂ, ਪ੍ਰਤੀਬੱਧ ਹਾਂ। ਕੋਈ ਵੀ ਅਪਮਾਨ ਮੇਰੀ ਰਾਹ ਬਦਲਣ ਨੂੰ ਪ੍ਰਭਾਵਿਤ ਨਹੀਂ ਕਰ ਸਕਦਾ। ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਵੀ ਧਨਖੜ ਦੀ ਮਿਮਿਕਰੀ ਤੇ ਨਿਰਾਸ਼ਾ ਜਤਾਈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਜਿਸ ਤਰ੍ਹਾਂ ਉਪ ਰਾਸ਼ਟਰਪਤੀ ਦਾ ਸੰਸਦ ਭਵਨ ਵਿੱਚ ਅਪਮਾਨ ਕੀਤਾ ਗਿਆ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਚੁਣੇ ਹੋਏ ਪ੍ਰਤੀਨਿਧੀ ਆਪਣੀ ਗੱਲ ਰੱਖਣ ਲਈ ਸੁਤੰਤਰ ਹਨ, ਪਰ ਹਰ ਇੱਕ ਦੀ ਵਿਅਕਤੀ ਦੀ ਗਰਿਮਾ ਦੇ ਅਨੁਸਾਰ ਹੋਣਾ ਚਾਹੀਦਾ। ਇਹ ਸੰਸਦੀ ਪਰੰਪਰਾ ਤੇ ਮਾਣ ਹੋਣਾ ਚਾਹੀਦਾ ਔਰ ਦੇਸ਼ ਦੀ ਇਸ ਪਰੰਪਰਾ ਨੂੰ ਬਣਾਏ ਰੱਖਣ ਦੀ ਉਮੀਦ ਰਹਿਣੀ ਚਾਹੀਦੀ ਹੈ, ਪਰ ਜੋ ਕੁਝ ਸੰਸਦ ਦੇ ਵਿੱਚ ਬੀਤੇ ਦਿਨ ਹੋਇਆ, ਇਹ ਬਹੁਤ ਹੀ ਅਫਸੋਸਜਨਕ ਹੈ। ਉਧਰ ਕਲਿਆਣ ਬੈਨਰਜੀ ਨੇ ਉਪ ਰਾਸ਼ਟਰਪਤੀ ਧਨਖੜ ਦੀ ਨਕਲ ਉਤਾਰਨ ਤੇ ਕਿਹਾ ਕਿ ਮੇਰੇ ਮਨ ਵਿੱਚ ਉਪ ਰਾਸ਼ਟਰਪਤੀ ਦੇ ਲਈ ਕਾਫੀ ਸਨਮਾਨ ਹੈ, ਮਿਮਿਕਰੀ ਕਰਨਾ ਤਾਂ ਇੱਕ ਕਲਾ। ਪ੍ਰਧਾਨ ਮੰਤਰੀ ਨੇ ਵੀ ਲੋਕ ਸਭਾ ਵਿੱਚ ਮਿਮਿਕਰੀ ਕੀਤੀ, ਮੈਂ ਉਹ ਵੀਡੀਓ ਦਿਖਾ ਸਕਦਾ ਹੈਗਾ। ਮੇਰਾ ਇਰਾਦਾ ਦੁੱਖ ਪਹੁੰਚਾਉਣ ਵਾਲਾ ਨਹੀਂ ਸੀ। ਮਾਫੀ ਮੰਗਣ ਦੇ ਸਵਾਲ ਤੇ ਉਹਨਾਂ ਕਿਹਾ, ਮਾਫੀ ਮੰਗਣ ਦਾ ਸਵਾਲ ਹੀ ਨਹੀਂ। ਟੀਐਮਸੀ ਨੇਤਾ ਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ mamata banerjee ਨੇ ਕਿਹਾ ਕਿ ਇਸ ਮਾਮਲੇ ਵਿੱਚ ਟੀਐਮਸੀ ਸੰਸਦੀ ਦਲ ਹੀ ਆਪਣੀ ਗੱਲ ਰੱਖੇਗਾ। ਕਾਂਗਰਸ ਪਾਰਟੀ ਦੀ ਸਾਬਕਾ ਪ੍ਰਧਾਨ ਸੋਨੀਆ ਗਾਂਧੀ ਨੇ ਕਿਹਾ ਕਿ ਸਰਕਾਰ ਨੇ ਲੋਕਤੰਤਰ ਦਾ ਗਲਾ ਘੁੱਟ ਦਿੱਤਾ। ਇਸ ਤੋਂ ਪਹਿਲਾਂ ਕਦੀ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਸਦਾਂ ਨੂੰ ਸਸਪੈਂਡ ਨਹੀਂ ਕੀਤਾ ਗਿਆ ਸੀ, ਉਹ ਵੀ ਇੱਕ ਵਾਜਬ ਮੰਗ ਰੱਖਣ ਦੇ ਮਸਲੇ ਦੇ ਵਿੱਚ। ਸੋਨੀਆ ਨੇ ਇਹ ਗੱਲ ਕਾਂਗਰਸ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੀ ਜਿਹੜੀ ਮੀਟਿੰਗ ਸੀ ਉਸ ਦੌਰਾਨ ਕਿਹਾ। ਉਹਨਾਂ ਇਹ ਬੈਠਕ ਦੇ ਵਿੱਚ ਉਹਨਾਂ ਕਿਹਾ ਕਿ ਸਦਨ ਦੇ ਸੰਵਿਧਾਨ ਦੇ ਜਿਹੜੇ ਵਿੱਚ ਸਸਪੈਂਡ ਕੀਤੇ ਗਏ ਨੇ, ਇਹ ਬਹੁਤ ਹੀ ਮਾੜੀ ਗੱਲ ਆ। ਕਾਂਗਰਸ ਪਾਰਟੀ ਦੀ ਜਿਹੜੀ ਮੀਟਿੰਗ ਆ ਉਹ ਸੰਸਦ ਦੇ ਸੰਵਿਧਾਨ ਸਦਨ ਦੇ ਸੈਂਟਰ ਹਾਲ ਵਿੱਚ ਹੋਈ। ਸੋਨੀਆ ਗਾਂਧੀ ਨੇ ਕਿਹਾ ਕਿ 13 ਦਸੰਬਰ ਨੂੰ ਜੋ ਕੁਝ ਹੋਇਆ ਉਹ ਸਵੀਕਾਰਯੋਗ ਨਹੀਂ ਆ, ਉਹਨੂੰ ਸਹੀ ਠਹਿਰਾਇਆ ਨਹੀਂ ਜਾ ਸਕਦਾ। ਇਸ ਮਾਮਲੇ ਦੇਸ਼ ਨੂੰ ਸੰਬੋਧਨ ਕਰਨ ਵਿੱਚ ਪ੍ਰਾਈਮ ਮਿਨਿਸਟਰ ਨੂੰ 4 ਦਿਨ ਲੱਗ ਗਏ ਨੇ, ਉਹ ਵੀ ਉਹਨਾਂ ਨੇ ਸੰਸਦ ਦੇ ਬਾਹਰ ਜਾ ਕੇ ਕੀਤਾ। ਅਜਿਹਾ ਕਰਕੇ ਉਹਨਾਂ ਸੰਸਦ ਦੀ ਗਰਿਮਾ ਦੇ ਪ੍ਰਤੀ ਤਿਰਸਕਾਰ ਅਤੇ ਦੇਸ਼ ਦੀ ਜਨਤਾ ਦੇ ਪ੍ਰਤੀ ਆਪਣੀ ਉਪੇਕਸ਼ਾ ਜ਼ਾਹਿਰ ਕੀਤੀ ਹੈ। ਦਰਅਸਲ 14, 18, 19 ਦਸੰਬਰ ਲੋਕ ਸਭਾ ਤੇ ਰਾਜ ਸਭਾ ਵਿੱਚ 141 ਸੰਸਦ ਸਸਪੈਂਡ ਕੀਤੇ ਗਏ ਨੇ। ਇਸ ਵਿੱਚ ਸਭ ਤੋਂ ਜ਼ਿਆਦਾ ਕਾਂਗਰਸ ਦੇ 57, ਜਿਹੜੇ ਲੋਕ ਸਭਾ 'ਚ 40 ਸੀ, ਰਾਜ ਸਭਾ 17। ਇਹਨਾਂ ਇੱਕ ਦਿਨ ਪਹਿਲਾਂ ਹੀ ਇੰਡੀਆ ਗੱਠਜੋੜ ਦੀ ਬੈਠਕ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਉਹਦੇ 'ਚ ਸਸਪੈਂਸ਼ਨ ਦਾ ਵੀ ਮੁੱਦਾ ਉੱਠਿਆ ਸੀ। ਵਿਰੋਧੀ ਧਿਰਾਂ ਨੇ ਸੰਸਦਾਂ ਦੀ ਸਸਪੈਂਸ਼ਨ ਦੀ ਸੈਂਟਰ ਸਰਕਾਰ ਦੀ ਨਿੰਦਾ ਵੀ ਕੀਤੀ ਸੀ। ਤਿੰਨ ਨਵੇਂ ਕ੍ਰਿਮੀਨਲ ਬਿੱਲ ਲੋਕ ਸਭਾ ਵਿੱਚ ਅਮਿਤ ਸ਼ਾਹ ਨੇ ਕਿਹਾ ਕਿ ਮੈਂ ਤਿੰਨ ਬਿੱਲ ਲੈ ਕੇ ਆਇਆ, ਆਪਣੇ ਉਹਨਾਂ ਸਥਾਈ ਸਮਿਤੀ ਨੂੰ ਭੇਜਣ ਦੀ ਮੰਗ ਕੀਤੀ। ਕਮੇਟੀ ਨੇ ਉਸ ਵਿੱਚ ਕਈ ਸੋਧਨ ਕਰਨ ਦੀ ਅਪੀਲ ਕੀਤੀ, ਇਸ ਲਈ ਉਹ ਤਿੰਨੇ ਬਿੱਲ ਵਾਪਸ ਲੈ ਕੇ ਨਵੇਂ ਬਿੱਲ ਲੈ ਕੇ ਆਏ ਆ। ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਵਿੱਚ ਪਹਿਲਾਂ 485 ਧਾਰਾਵਾਂ ਸੀ, ਹੁਣ 531 ਧਾਰਾਵਾਂ ਹੋ ਗਈਆਂ। ਅੰਗਰੇਜ਼ਾਂ ਦਾ ਬਣਾਇਆ ਗਿਆ ਦੇਸ਼ ਦਰੋਹ ਕਾਨੂੰਨ, ਜਿਹਦੇ ਚੱਲਦੇ ਤਿਲਕ, ਗਾਂਧੀ, ਪਟੇਲ ਸਮੇਤ ਕਈ ਸੈਨਾਨੀ ਕਈ ਵਾਰ, ਇੱਥੋਂ ਤੱਕ 6-6 ਵਾਰ ਸਾਲ ਜੇਲ੍ਹ ਵਿੱਚ ਰਹੇ ਨੇ, ਉਹ ਹੁਣ ਕਾਨੂੰਨ ਚੱਲਦਾ ਰਹੇਗਾ। ਪਰ ਪਹਿਲੀ ਵਾਰ ਮੋਦੀ ਸਰਕਾਰ ਨੇ ਆਉਂਦੇ ਇਤਿਹਾਸਕ ਫੈਸਲਾ ਕੀਤਾ ਕਿ ਰਾਜ ਦਰੋਹ ਦੀ ਧਾਰਾ 124 ਨੂੰ ਖਤਮ ਕਰਕੇ ਇਸ ਨੂੰ ਹਟਾਉਣ ਦਾ ਕੰਮ ਕੀਤਾ।
ਉਹਨਾਂ ਵੀ ਕਿਹਾ ਕਿ ਮੈਂ ਰਾਜਦਰੋਹ ਦੀ ਜਗ੍ਹਾ ਉਸੇ ਦੇਸ਼ ਦਰੋਹ ਕਰ ਦਿੱਤਾ, ਕਿਉਂਕਿ ਅਬ ਹੁਣ ਦੇਸ਼ ਆਜ਼ਾਦ ਹੋ ਚੁੱਕਾ। ਲੋਕਤੰਤਰਿਕ ਦੇਸ਼ ਵਿੱਚ ਸਰਕਾਰ ਦੀ ਆਲੋਚਨਾ ਕੋਈ ਵੀ ਕਰ ਸਕਦਾ, ਇਹ ਉਹਨਾਂ ਦਾ ਅਧਿਕਾਰ ਹੈ। ਅਗਰ ਕੋਈ ਦੇਸ਼ ਦੀ ਸੁਰੱਖਿਆ, ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਕੰਮ ਕਰੇਗਾ ਤਾਂ ਉਸ ਦੇ ਖਿਲਾਫ ਕਾਰਵਾਈ ਹੋਏਗੀ। ਅਗਰ ਕੋਈ ਹਥਿਆਰ ਲੈ ਕੇ ਵਿਰੋਧ ਕਰਦਾ, ਬੰਬ ਧਮਾਕੇ ਕਰਦਾ ਤਾਂ ਉਸ ਦੇ ਖਿਲਾਫ ਕਾਰਵਾਈ ਹੋਏਗੀ। ਉਹਨੂੰ ਆਜ਼ਾਦ ਰਹਿਣ ਦਾ ਹੱਕ ਨਹੀਂ, ਉਸ ਨੂੰ ਜੇਲ੍ਹ ਜਾਣਾ ਪਊਗਾ। ਅਮਿਤ ਸ਼ਾਹ ਨੇ ਵੀ ਕਿਹਾ ਕਿ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਅੱਤਵਾਦ ਦੇ ਖਿਲਾਫ ਜ਼ੀਰੋ ਟੋਲਰੈਂਸ ਰੱਖਾਂਗੇ। ਇਸ ਦਾ ਪਹਿਲਾਂ ਜ਼ਿਕਰ ਨਹੀਂ ਸੀ, ਹੁਣ ਉਹਨਾਂ ਦੀ ਕਾਂਗਰਸ ਸਰਕਾਰ ਨੂੰ ਦਿੱਤਾ। ਉੱਥੇ ਲੋਕਾਂ ਦੇ ਖਿਲਾਫ ਉਹ ਯੂਆਪਾ ਨਹੀਂ ਸੀ ਲਿਖਾਉਂਦੇ। ਦੇਸ਼ ਦੇ ਕਾਨੂੰਨ ਦੇ ਵਿੱਚ ਅੱਤਵਾਦ ਨੂੰ ਰੋਕਣ ਲਈ ਧਾਰਾਵਾਂ ਨਹੀਂ ਸੀ। ਸੰਸਦ ਵਿੱਚ ਬੈਠੇ ਲੋਕ ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੀ ਗੱਲਾਂ ਕਰਕੇ ਵਿਰੋਧ ਕਰਦੇ ਸੀ, ਜਦਕਿ ਅੱਤਵਾਦ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੈ। ਉਹਨਾਂ ਕਿਹਾ ਹੁਣ ਅੰਗਰੇਜ਼ਾਂ ਦਾ ਸ਼ਾਸਨ ਨਹੀਂ ਹੈ ਜੋ ਤੁਸੀਂ ਅੱਤਵਾਦ ਦਾ ਪੱਖ ਪੂਰ ਰਹੇ ਹੋ। ਮੋਦੀ ਸਰਕਾਰ ਵਿੱਚ ਅਜਿਹੀ ਦਲੀਲਾਂ ਦੀ ਨਹੀਂ ਸੁਣੀਆਂ ਜਾਣਗੀਆਂ, ਇਸ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਹੁਣ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਨੂੰ ਖਤਰੇ ਵਿੱਚ ਪਾ ਕੇ ਡਰ ਫੈਲਾਉਣ ਦਾ ਜਿਹੜੇ ਕੰਮ ਕਰਨਗੇ, ਉਹਨਾਂ ਨੂੰ ਅੱਤਵਾਦੀ ਮੰਨਿਆ ਜਾਊਗਾ। ਇਹ ਵੀ ਦੱਸਿਆ ਗਿਆ ਕਿ ਪਹਿਲਾਂ ਰੇਪ ਦੀ ਧਾਰਾ 375, 376 ਸੀ, ਹੁਣ ਇੱਥੇ ਅਪਰਾਧਾਂ ਦੀ ਗੱਲ ਸ਼ੁਰੂ ਹੁੰਦੀ ਹੈ, ਉਹਨੂੰ ਧਾਰਾ 63, 69 ਵਿੱਚ ਰੇਪ ਨੂੰ ਰੱਖਿਆ ਗਿਆ ਹੈਗਾ, ਗੈਂਗ ਰੇਪ ਨੂੰ ਅੱਗੇ ਰੱਖਿਆ ਗਿਆ, ਬੱਚਿਆਂ ਦੇ ਖਿਲਾਫ ਅਪਰਾਧ ਨੂੰ ਵੀ ਅੱਗੇ ਰੱਖਿਆ ਗਿਆ। ਮਰਡਰ 302 ਹੁਣ 101 ਹੋ ਗਿਆ। ਗੈਂਗ ਰੇਪ ਦੇ ਦੋਸ਼ੀਆਂ ਨੂੰ 20 ਸਾਲ ਦੀ ਸਜ਼ਾ ਜਾਂ ਜਿੰਦਾ ਰਹਿਣ ਤੱਕ ਜੇਲ੍ਹ ਵਿੱਚ ਰੱਖਣਾ ਪਊਗਾ। 18, 16 ਤੇ 12 ਸਾਲ ਦੀ ਉਮਰ ਦੀਆਂ ਬੱਚੀਆਂ ਨਾਲ ਗਲਤ ਕੰਮ ਕਰਨ ਵਾਲਿਆਂ ਨੂੰ ਵੀ ਸਜ਼ਾ ਮਿਲੇਗੀ। 18 ਸਾਲ ਤੋਂ ਬੱਚੀਆਂ ਦੇ ਨਾਲ ਜਿਹੜੇ ਕਰਨਗੇ, ਮਾੜੀਆਂ ਹਰਕਤਾਂ ਕਰਨਗੇ, ਉਹਨਾਂ ਨੂੰ ਜ਼ਿੰਦਗੀ ਭਰ ਜੇਲ੍ਹ ਦੇ ਵਿੱਚ ਜਾਂ ਫਿਰ ਮੌਤ ਦੀ ਸਜ਼ਾ ਵੀ ਦਿੱਤੀ ਜਾਊਗੀ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਪਹਿਲੀ ਦਫਾ ਗੁਰਪਤਵੰਤ ਸਿੰਘ ਪੰਨੂ ਨੂੰ ਲੈ ਕੇ ਟਿੱਪਣੀ ਕੀਤੀ ਤੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਅਮਰੀਕਾ ਨੇ ਜਿਹੜੀ ਮੰਗ ਕੀਤੀ ਆ, ਉਸ ਮਸਲੇ ਦੇ ਵਿੱਚ ਜਾਂਚ ਦਾ ਭਰੋਸਾ ਵੀ ਦਿੱਤਾ ਹੈਗਾ। ਪਰ ਸਵਾਲ ਹੈ ਕਿ ਵਿਵਾਦਤ ਗੁਰਪਤਵੰਤ ਸਿੰਘ ਪੰਨੂ ਔਰ ਉਸ ਮਸਲੇ ਦੇ ਵਿੱਚ ਜਿਹੜੇ ਅਮਰੀਕਾ ਨੇ ਦੋਸ਼ ਲਗਾਏ ਨੇ, ਉਹਨਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੱਲੋਂ ਟਿੱਪਣੀ। ਇੱਕ ਅੰਗਰੇਜ਼ੀ ਅਖਬਾਰ ਨੂੰ ਦਿੱਤੀ ਗਈ ਇੰਟਰਵਿਊ ਦੇ ਵਿੱਚ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਨੇ ਕਿਹਾ ਕਿ ਕੁਝ ਘਟਨਾਵਾਂ ਭਾਰਤ ਅਮਰੀਕਾ ਦੇ ਰਿਸ਼ਤਿਆਂ ਨੂੰ ਲੈ ਕੇ ਜਿਹੜੀਆਂ ਹੋ ਰਹੀਆਂ ਨੇ, ਉਹਦੀ ਜ਼ਿੰਮੇਵਾਰੀ ਦੇ ਨਾਲ ਅਸੀਂ ਜਾਂਚ ਕਰਾਂਗੇ। ਪਰ ਸਵਾਲ ਹੈ, ਇਹ ਵੱਡੀ ਟਿੱਪਣੀ ਕੀਤੀ ਇੱਕ ਅੰਗਰੇਜ਼ੀ ਅਖਬਾਰ ਨੂੰ ਦਿੱਤੀ ਗਈ ਇੰਟਰਵਿਊ ਦੇ ਵਿੱਚ ਪ੍ਰਧਾਨ ਮੰਤਰੀ narendra modi ਨੇ ਪਹਿਲੀ ਦਫਾ ਖਾਲਿਸਤਾਨੀ ਜਾਂ ਅੱਤਵਾਦੀ ਮੰਨੇ ਗਏ ਭਾਰਤੀ ਕਾਨੂੰਨ ਮੁਤਾਬਕ ਗੁਰਪਤਵੰਤ ਸਿੰਘ ਪੰਨੂ ਦੀ ਹੱਤਿਆ ਦੀ ਸਾਜ਼ਿਸ਼ ਦੇ ਮਾਮਲੇ ਦੇ ਵਿੱਚ ਪਹਿਲੀ ਦਫਾ ਬਿਆਨ ਦਿੱਤਾ ਹੈਗਾ। ਫਾਈਨੈਂਸ਼ੀਅਲ ਟਾਈਮਜ਼ ਨੂੰ ਦਿੱਤੀ ਗਈ ਇੰਟਰਵਿਊ ਦੇ ਵਿੱਚ ਪ੍ਰਾਈਮ ਮਿਨਿਸਟਰ narendra modi ਨੇ ਕਿਹਾ ਕਿ ਕੁਝ ਘਟਨਾਵਾਂ ਅਮਰੀਕਾ ਤੇ ਭਾਰਤ ਦੇ ਰਿਸ਼ਤਿਆਂ ਨੂੰ ਕਮਜ਼ੋਰ ਨਹੀਂ ਕਰ ਸਕਦੀ। ਅਗਰ ਸਾਡੇ ਦੇਸ਼ ਦਾ ਕੋਈ ਨਾਗਰਿਕ ਦੂਜੇ ਦੇਸ਼ ਵਿੱਚ ਅੱਛਾ ਜਾਂ ਬੁਰਾ ਕੰਮ ਕਰੂਗਾ ਤਾਂ ਅਸੀਂ ਜ਼ਿੰਮੇਵਾਰੀ ਲਵਾਂਗੇ, ਲੇਕਿਨ ਸਾਨੂੰ ਇਸ ਬਾਰੇ ਦੱਸਿਆ ਗਿਆ ਤਾਂ ਅਸੀਂ ਜਾਂਚ ਕਰਨ ਲਈ ਤਿਆਰ ਹਾਂ, ਅਸੀਂ ਕਾਨੂੰਨ ਦਾ ਪਾਲਣ ਕਰਾਂਗੇ। ਦਰਅਸਲ ਅਮਰੀਕੀ ਸਰਕਾਰ ਨੇ ਦੋਸ਼ ਲਗਾਇਆ ਸੀ ਕਿ ਨਿਊਯਾਰਕ ਵਿੱਚ ਪੰਨੂ ਤੇ ਜਾਨਲੇਵਾ ਹਮਲੇ ਦੀ ਸਾਜ਼ਿਸ਼ ਰਚੀ ਗਈ ਆ, ਇਸ ਵਿੱਚ ਭਾਰਤ ਦਾ ਹੱਥ ਆ। ਇਸ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਸੀ। ਹਾਲਾਂਕਿ ਇਹ ਨਹੀਂ ਦੱਸਿਆ ਗਿਆ ਸੀ ਕਿ ਹਮਲਾ ਕਿਸ ਦਿਨ ਹੋਣ ਵਾਲਾ ਸੀ। ਜੂਨ 2023 ਵਿੱਚ ਪ੍ਰਾਈਮ ਮਿਨਿਸਟਰ narendra modi ਦੇ ਅਮਰੀਕਾ ਦੌਰੇ ਤੋਂ ਬਾਅਦ ਅਮਰੀਕੀ ਅਧਿਕਾਰੀਆਂ ਨੇ ਭਾਰਤ ਦੇ ਸਾਹਮਣੇ ਇਹ ਮੁੱਦਾ ਉਠਾਇਆ ਸੀ। ਇਸ ਗੱਲ ਦਾ ਖੁਲਾਸਾ 22 ਨਵੰਬਰ 2023 ਨੂੰ ਪਬਲਿਸ਼ ਹੋਈ ਫਾਈਨੈਂਸ਼ੀਅਲ ਟਾਈਮਜ਼ ਦੀ ਰਿਪੋਰਟ ਵਿੱਚ ਜ਼ਿਕਰ ਕੀਤਾ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਕਿਹਾ ਕਿ ਹਰ ਵਿਅਕਤੀ ਦੀ ਸੁਤੰਤਰਤਾ ਦੀ ਆੜ ਦੇ ਵਿੱਚ ਇਹ ਜਿਹੜਾ ਮਸਲਾ ਡਰਾਉਣ, ਧਮਕਾਉਣ ਅਤੇ ਹਿੰਸਾ ਭੜਕਾਉਣ ਦੇ ਵਿੱਚ ਲੱਗੇ ਹੋਏ ਨੇ। ਭਾਰਤ ਵਿਦੇਸ਼ਾਂ ਵਿੱਚ ਸਥਿਤ ਕੁਝ ਅਲੱਗਵਾਦੀ ਸਮੂਹਾਂ ਦੀ ਗਤੀਆਂ ਬਾਰੇ ਚਿੰਤਤ ਹੈ। ਅਮਰੀਕਾ ਦੇ ਨਾਲ ਸਾਡੇ ਰਿਸ਼ਤੇ ਕਾਫੀ ਮਜ਼ਬੂਤ ਨੇ। ਸੁਰੱਖਿਆ ਤੇ ਅੱਤਵਾਦ ਵਿਰੋਧੀ ਸਹਿਯੋਗ ਸਾਡੀ ਸਾਂਝੇਦਾਰੀ ਇੱਕ ਮੁੱਖ ਆਧਾਰ ਹੈ। ਕੁਝ ਘਟਨਾਵਾਂ ਨੂੰ ਦੋਨਾਂ ਦੇਸ਼ਾਂ ਦੇ ਡਿਪਲੋਮੈਟਿਕ ਰਿਲੇਸ਼ਨ ਨੂੰ ਜੋੜ ਕੇ ਨਹੀਂ ਦੇਖਿਆ ਜਾ ਸਕਦਾ। 16 ਦਸੰਬਰ 2023 ਨੂੰ ਪੰਜ ਭਾਰਤਵਰਸ਼ੀ ਅਮਰੀਕੀ ਸਾਂਸਦ ਐਮੀ ਬੇਰਾ, ਪ੍ਰਮਿਲਾ ਜੈਪਾਲ, ਰੋ ਖੰਨਾ, ਰਾਜਾ ਕ੍ਰਿਸ਼ਨਾ ਮੂਰਤੀ ਅਤੇ ਸ਼੍ਰੀ ਥਾਣੇਦਾਰ ਨੇ ਕਿਹਾ ਸੀ ਕਿ ਪੰਨੂ ਦੀ ਹੱਤਿਆ ਦੀ ਸਾਜ਼ਿਸ਼ ਦੇ ਮਾਮਲੇ ਵਿੱਚ ਜਾਂਚ ਨਹੀਂ ਹੋਈ ਤਾਂ ਭਾਰਤ ਅਤੇ ਅਮਰੀਕਾ ਦੇ ਰਿਸ਼ਤੇ ਖਤਰੇ ਵਿੱਚ ਪੈ ਸਕਦੇ ਨੇ। ਇਹ ਬੇਹੱਦ ਗੰਭੀਰ ਮਾਮਲਾ, ਭਾਰਤ ਇਹ ਸੁਨਿਸ਼ਚਿਤ ਕਰੇ ਕਿ ਅਜਿਹਾ ਦੁਬਾਰਾ ਨਹੀਂ ਹੋਏਗਾ। ਭਾਰਤ ਅਜਿਹੀ ਸਾਜ਼ਿਸ਼ ਅਮਰੀਕੀ ਜ਼ਮੀਨ ਤੇ ਦੁਬਾਰਾ ਨਾ ਕਰੇ ਅਤੇ ਜਾਂਚ ਵਿੱਚ ਪੂਰਾ ਸਹਿਯੋਗ ਦੇਵੇ। ਅਮਰੀਕਾ ਵਿੱਚ ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦੇ ਮਾਮਲੇ 'ਚ 29 ਨਵੰਬਰ ਨੂੰ ਨਿਊਯਾਰਕ ਪੁਲਿਸ ਨੇ ਚਾਰਜਸ਼ੀਟ ਵੀ ਸਾਹਮਣੇ ਆਈ ਸੀ। ਇਸ ਵਿੱਚ ਭਾਰਤੀ ਨਾਗਰਿਕ ਨਿਖਿਲ ਗੁਪਤਾ ਤੇ ਪੰਨੂ ਦੀ ਹੱਤਿਆ ਦੀ ਸਾਜ਼ਿਸ਼ ਦੇ ਦੋਸ਼ ਲੱਗੇ ਸੀ। ਇਸ ਵਿੱਚ ਲਿਖਿਆ ਗਿਆ ਸੀ ਕਿ ਭਾਰਤ ਦੇ ਇੱਕ ਸੀਆਰਪੀ ਦੇ ਸਾਬਕਾ ਅਧਿਕਾਰੀ ਨੇ ਉਸ ਨੂੰ ਪੰਨੂ ਦੀ ਹੱਤਿਆ ਦੀ ਪਲੈਨਿੰਗ ਕਰਨ ਨੂੰ ਕਿਹਾ ਸੀ। ਚਾਰਜਸ਼ੀਟ 'ਚ ਇਹ ਵੀ ਲਿਖਿਆ ਗਿਆ ਸੀ ਕਿ ਭਾਰਤੀ ਅਫਸਰ ਨੇ ਕਹਿਣ ਤੇ ਹੀ ਨਿਖਿਲ ਨੇ ਇੱਕ ਅਪਰਾਧੀ ਤੋਂ ਪੰਨੂ ਦੇ ਮਰਡਰ ਲਈ ਕੰਟਰੈਕਟ ਕੀਤਾ ਸੀ, ਲੇਕਿਨ ਅਸਲ ਵਿੱਚ ਇਹ ਅਮਰੀਕੀ ਏਜੰਟ ਸੀ। ਇਸ ਏਜੰਟ ਨੇ ਨਿਖਿਲ ਦੀ ਪਛਾਣ ਇੱਕ ਅੰਡਰਕਵਰ ਅਧਿਕਾਰੀ ਨਾਲ ਕਰਵਾਈ ਸੀ, ਜਿਸ ਨੇ ਪੰਨੂ ਦਾ ਮਰਡਰ ਕਰਨ ਦੀ ਗੱਲ ਆਖੀ ਹੈ। ਇਸ ਲਈ ਕਰੀਬ 83 ਲੱਖ ਰੁਪਏ ਦੇ ਵਿੱਚ ਵੀ ਸੌਦਾ ਹੋਇਆ ਸੀ। ਇਹ ਵੀ ਚਾਰਜਸ਼ੀਟ 'ਚ ਖੁਲਾਸਾ ਕੀਤਾ ਗਿਆ ਸੀ।
ਨਿਊਯਾਰਕ ਟਾਈਮਜ਼ ਦੇ ਮੁਤਾਬਕ ਪੰਨੂ ਨੇ ਕਿਹਾ ਸੀ ਕਿ ਨਾ ਤਾਂ ਨਿਖਿਲ ਗੁਪਤਾ ਨੂੰ ਜਾਣਦਾ ਤੇ ਨਾ ਹੀ ਉਸ ਭਾਰਤੀ ਅਧਿਕਾਰੀ ਜਿਸ ਤੇ ਹੱਤਿਆ ਕਰਨ ਦੀ ਸਾਜ਼ਿਸ਼ ਰਚਣ ਦੇ ਦੋਸ਼ ਲੱਗੇ ਨੇ। ਪੰਨੂ ਕਿਹਾ ਸੀ ਕਿ ਉਸ ਨੂੰ ਮੌਤ ਦਾ ਡਰ ਨਹੀਂ ਹੈ, ਅਸੀਂ ਬਹਾਦਰਾਂ ਦੇ ਘਰ ਆਜ਼ਾਦ ਵਤਨ ਅਮਰੀਕਾ ਵਿੱਚ ਹਾਂ। ਉਸਨੇ ਵੀ ਕਿਹਾ ਸੀ ਕਿ ਮੈਨੂੰ ਮਾਰ ਦੇਣ ਦੇ ਨਾਲ ਖਾਲਿਸਤਾਨ ਦੀ ਮੰਗ ਤੇ ਅਸਰ ਨਹੀਂ ਪਏਗਾ। ਮਈ 2023 ਵਿੱਚ ਅਮਰੀਕੀ ਪ੍ਰੋਸੀਕਿਊਟਰ ਦੇ ਮੁਤਾਬਕ ਇਸੇ ਵਕਤ ਇੱਕ ਭਾਰਤੀ ਅਧਿਕਾਰੀ ਨੇ ਨਿਖਿਲ ਗੁਪਤਾ ਨੂੰ ਹਾਇਰ ਕੀਤਾ ਸੀ। 29 ਮਈ ਨਿਖਿਲ ਗੁਪਤਾ ਨੇ ਕਿਸੇ ਐਸੇ ਸ਼ਖਸ ਦੀ ਤਲਾਸ਼ ਸ਼ੁਰੂ ਕੀਤੀ ਜੋ ਪੰਨੂ ਦਾ ਖਾਤਮਾ ਕਰ ਸਕੇ। ਹਾਲਾਂਕਿ ਜਿਸ ਨੂੰ ਪੰਨੂ ਨੂੰ ਮਾਰਨ ਦੀ ਹਾਇਰ ਕੀਤਾ ਗਿਆ ਸੀ, ਉਹ ਅਮਰੀਕਾ ਦਾ ਅੰਡਰ ਕਵਰ ਏਜੰਟ ਨਿਕਲਿਆ। ਕੁਝ ਹਫ਼ਤਿਆਂ ਤੱਕ ਨਿਖਿਲ ਗੁਪਤਾ ਨੇ ਇਸ ਅੰਡਰ ਕਵਰ ਏਜੰਟ ਨਾਲ ਪੰਨੂ ਨੂੰ ਮਾਰਨ ਦੇ ਤਰੀਕੇ ਅਤੇ ਕੀਮਤ ਦੇ ਵਿੱਚ ਚਰਚਾ ਕੀਤੀ। 9 ਜੂਨ ਨੂੰ ਗੁਪਤਾ ਨੇ ਪੰਨੂ ਨੂੰ ਮਾਰਨ ਲਈ ਹਾਇਰ ਕੀਤੇ ਗਏ ਹਿਟਮੈਨ ਨੂੰ ਇੱਕ ਸ਼ਖਸ ਦੇ ਜ਼ਰੀਏ $15,000 ਯਾਨੀ 12,49,000 ਰੁਪਏ ਦਾ ਕੈਸ਼ ਵੀ ਭਿਜਵਾਇਆ। ਇਹ ਹੱਤਿਆ ਲਈ ਇੱਕ ਐਡਵਾਂਸ ਪੇਮੈਂਟ ਸੀ। 11 ਜੂਨ ਨੂੰ ਭਾਰਤ ਦੇ ਅਧਿਕਾਰੀ ਨੇ ਗੁਪਤਾ ਨੂੰ ਕਿਹਾ ਕਿ ਪੰਨੂ ਨੂੰ ਹਾਲੇ ਨਹੀਂ ਖਾਤਮਾ ਕੀਤਾ ਜਾ ਸਕਦਾ। ਦਰਅਸਲ ਜੂਨ ਵਿੱਚ ਪ੍ਰਧਾਨ ਮੰਤਰੀ narendra modi ਦਾ ਅਮਰੀਕਾ ਦੌਰਾ ਸੀ। ਉਸੇ ਦੌਰਾਨ ਦੋਨਾਂ ਦੇਸ਼ਾਂ ਦੇ ਵਿਚਕਾਰ ਡਿਪਲੋਮੈਟਿਕ ਬੈਠਕਾਂ ਹੋ ਰਹੀਆਂ ਸੀ। ਗੁਪਤਾ ਨੇ ਫੋਨ ਤੇ ਕਿਹਾ ਸੀ ਕਿ 10 ਦਿਨਾਂ ਤੱਕ ਕੁਝ ਨਹੀਂ ਕੀਤਾ ਜਾ ਸਕਦਾ, ਨਹੀਂ ਤਾਂ ਪ੍ਰਦਰਸ਼ਨ ਸ਼ੁਰੂ ਹੋ ਜਾਣਗੇ। 12 ਜੂਨ ਤੋਂ 14 ਜੂਨ ਦੀ ਕਹਾਣੀ ਇਹ ਹੈ ਕਿ ਗੁਪਤਾ ਨੇ ਫੋਨ ਤੇ ਆਪਣੇ ਸਾਥੀ ਨੂੰ ਕੈਨੇਡਾ ਵਿੱਚ ਕਿਸੇ ਟਾਰਗੇਟ ਦੇ ਬਾਰੇ ਦੱਸਿਆ ਸੀ। ਉਸਨੇ ਕਿਹਾ ਸੀ ਕਿ ਉਹ ਬਾਅਦ ਵਿੱਚ ਉਸ ਦੀ ਡਿਟੇਲ ਸਾਂਝੀ ਕਰੇਗਾ। 18 ਜੂਨ ਦੀ ਗੱਲ ਹੈ ਕਿ ਕੁਝ ਲੋਕ ਕੈਨੇਡਾ ਵਿੱਚ ਹਰਦੀਪ ਸਿੰਘ ਨਿੱਜਰ ਦੀ ਕਾਂਡ ਕਰ ਦਿੰਦੇ ਨੇ। ਕੁਝ ਮਹੀਨਾ ਬਾਅਦ ਕੈਨੇਡਾ ਵਿੱਚ ਇਸ ਦਾ ਹੱਤਿਆ ਦਾ ਦੋਸ਼ ਵੀ ਭਾਰਤ ਤੇ ਲੱਗ ਜਾਂਦਾ। 19 ਜੂਨ ਨੂੰ ਗੁਪਤਾ ਨਿੱਜਰ ਦੀ ਹੱਤਿਆ ਦਾ ਵੀਡੀਓ ਅਮਰੀਕਾ ਦੇ ਪੰਨੂ ਦੇ ਹੱਤਿਆ ਲਈ ਹਾਇਰ ਕੀਤੇ ਗਏ ਹਿੱਟਮੈਨ ਨੂੰ ਭੇਜਦਾ। ਉਹ ਲਿਖਦਾ ਕਿ ਇਹ ਚੰਗੀ ਖਬਰ ਹੈ, ਹੁਣ ਇੰਤਜ਼ਾਰ ਕਰਨ ਦੀ ਜ਼ਰੂਰਤ ਨਹੀਂ। ਗੁਪਤਾ ਨੇ ਹਿੱਟਮੈਨ ਨੂੰ ਇਹ ਵੀ ਕਿਹਾ ਸੀ ਕਿ ਹੁਣ ਟਾਰਗੇਟ ਹੋਰ ਚੁਕੰਨਾ ਰਹੇਗਾ। 22 ਜੂਨ ਅਮਰੀਕੀ ਰਾਸ਼ਟਰਪਤੀ ਭਾਰਤ ਦੇ ਸਬੰਧ ਬਿਹਤਰ ਕਰਨ ਲਈ ਪ੍ਰਧਾਨ ਮੰਤਰੀ narendra modi ਨੂੰ ਸਟੇਟ ਡਿਨਰ ਦੇ ਲਈ ਬੁਲਾਉਂਦੇ ਨੇ। 24 ਤੋਂ 29 ਜੂਨ ਨੂੰ ਗੁਪਤਾ ਨੇ ਪੰਨੂ ਦਾ ਮਾਰਨ ਦਾ ਪਲਾਨ ਅੱਗੇ ਵਧਾਇਆ ਤੇ ਉਸ ਦੀ ਨਿਗਰਾਨੀ ਸ਼ੁਰੂ ਕੀਤੀ। 30 ਜੂਨ ਨੂੰ ਗੁਪਤਾ ਭਾਰਤ ਤੋਂ ਚੈੱਕ ਰਿਪਬਲਿਕ ਗਿਆ। ਇੱਥੇ ਅਮਰੀਕਾ ਦੇ ਕਹਿਣ ਤੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਇਹ ਕਹਾਣੀ ਹੈ ਜਿਹੜੀ ਚਾਰਜ ਸ਼ੀਟ ਦੇ ਵਿੱਚ ਦੱਸੀ ਗਈ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੱਲੋਂ ਗੁਰਪਤਵੰਤ ਸਿੰਘ ਪੰਨੂ ਨੂੰ ਲੈ ਕੇ ਪਹਿਲੀ ਵਾਰ ਜਿਹੜੀ ਟਿੱਪਣੀ ਆਈ, ਉਸ ਟਿੱਪਣੀ ਨੇ ਸਿਆਸਤ ਗਰਮਾ ਦਿੱਤੀ ਹੈ। ਪੱਛਮੀ ਬੰਗਾਲ ਦੀ ਮੁੱਖ ਮੰਤਰੀ mamata banerjee ਨੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਕਿਹਾ ਕਿ ਕੇਂਦਰ ਵੱਲੋਂ ਬੰਗਾਲ ਨੂੰ ਮਿਲਣ ਵਾਲਾ ਫੰਡ ਰੋਕੇ ਜਾਣ ਦੀ ਸ਼ਿਕਾਇਤ ਕੀਤੀ। ਇਸ ਮੁੱਦੇ ਤੇ ਪ੍ਰਾਈਮ ਮਿਨਿਸਟਰ mamata banerjee ਨੇ ਕਿਹਾ ਕਿ ਸੂਬਾ ਅਤੇ ਕੇਂਦਰ ਦੇ ਅਧਿਕਾਰੀ ਇਸ ਮੁੱਦੇ ਤੇ ਗੱਲਬਾਤ ਕਰਨਗੇ। ਮੀਟਿੰਗ ਤੋਂ ਬਾਅਦ ਮਮਤਾ ਨੇ ਦੱਸਿਆ ਕਿ ਕੇਂਦਰ ਨੇ ਗਰੀਬਾਂ ਦਾ ਪੈਸਾ ਰੋਕ ਦਿੱਤਾ। ਉੱਥੇ 19 ਦਸੰਬਰ ਨੂੰ ਹੋਈ ਇੰਡੀਆ ਗੱਠਜੋੜ ਦੀ ਬੈਠਕ ਦੇ ਵਿੱਚ ਮੱਲਿਕਾਰਜੁਨ ਖੜਗੇ ਦਾ ਨਾਮ ਪ੍ਰਾਈਮ ਮਿਨਿਸਟਰ ਕੈਂਡੀਡੇਟ ਦੇ ਤੌਰ ਤੇ ਰੱਖਣ ਦੇ ਸਵਾਲ ਤੇ ਉਹਨਾਂ ਨੇ ਕਿਹਾ ਕਿ ਮੈਂ ਹੀ ਖੜਗੇ ਦੇ ਨਾਮ ਦੀ ਸਿਫਾਰਿਸ਼ ਕੀਤੀ ਸੀ।
mamata banerjee ਨੇ ਕਿਹਾ ਕਿ ਅੱਜ TMC ਦੇ 10 ਨੇਤਾਵਾਂ ਨੇ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਕੀਤੀ। ਕੇਂਦਰ ਦੇ ਕੋਲ ਸੂਬੇ ਦਾ 1.116 ਲੱਖ ਕਰੋੜ ਰੁਪਏ ਬਕਾਇਆ, ਸਾਨੂੰ 100 ਦਿਨ ਦਾ ਬਕਾਏ ਦਾ ਫੰਡ ਨਹੀਂ ਦਿੱਤਾ ਜਾ ਰਿਹਾ। ਕਈ ਸਕੀਮਾਂ ਵੀ ਨੇ ਜਿਨ੍ਹਾਂ ਦਾ ਫੰਡ ਰੋਕ ਦਿੱਤਾ ਗਿਆ। PM ਨੂੰ ਮੈਂ ਕਿਹਾ ਕਿ ਗਰੀਬਾਂ ਦਾ ਪੈਸਾ ਰੋਕਣਾ ਠੀਕ ਨਹੀਂ ਹੈ, ਲੇਕਿਨ ਅੱਜ ਪ੍ਰਾਈਮ ਮਿਨਿਸਟਰ ਮੇਰੀ ਗੱਲ ਨੂੰ ਧਿਆਨ ਦੇ ਨਾਲ ਸੁਣਿਆ, ਕਿਹਾ ਕਿ ਕੇਂਦਰ ਅਤੇ ਸੂਬਾ ਸਰਕਾਰ ਦੇ ਅਧਿਕਾਰੀ ਆਪਸ ਵਿੱਚ ਬੈਠ ਕੇ ਮਸਲੇ ਦਾ ਹੱਲ ਕਰਨਗੇ। ਪ੍ਰਾਈਮ ਮਿਨਿਸਟਰ ਕੈਂਡੀਡੇਟ ਨੂੰ ਲੈ ਕੇ mamata banerjee ਨੇ ਕਿਹਾ ਕਿ ਗਠਬੰਧਨ ਗੱਠਜੋੜ ਤੋਂ ਹੀ ਨਾਲ PM ਦੇ ਲਈ ਕੋਈ ਫੇਸ ਹੋਣਾ ਚਾਹੀਦਾ ਹੈਗਾ, ਇਸ ਲਈ ਮੈਂ ਮੱਲਿਕਾਰਜੁਨ ਖੜਗੇ ਦਾ ਨਾਮ ਦਿੱਤਾ ਹੈਗਾ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਇਸ ਦਾ ਸਮਰਥਨ ਕੀਤਾ। ਮਿਮਿਕਰੀ ਮਾਮਲੇ ਦੇ ਵਿੱਚ mamata banerjee ਨੇ ਕਿਹਾ ਕਿ ਇਸ ਮੁੱਦੇ ਤੇ TMC ਦਾ ਸੰਸਦੀ ਦਲ ਫੈਸਲਾ ਕਰੇਗਾ, ਇਸ ਤੇ ਹੋਰ ਕੋਈ ਟਿੱਪਣੀ ਨਹੀਂ ਕਰਾਂਗੀ। ਆਰਮੀ ਦੇ ਸਾਬਕਾ ਚੀਫ ਜਨਰਲ MS Naravane ਦੀ ਕਿਤਾਬ ਪਬਲਿਸ਼ ਹੋਈ ਹੈ, ਜਿਸ ਵਿੱਚ ਉਹਨਾਂ ਨੇ agnipath ਯੋਜਨਾ ਨੂੰ ਲੈ ਕੇ ਵੱਡਾ ਦਾਅਵਾ ਕੀਤਾ। ਇਸ ਵਿੱਚ ਉਹਨਾਂ ਲਿਖਿਆ ਕਿ ਸਰਕਾਰ ਦੀ agnipath ਯੋਜਨਾ ਦੇ ਐਲਾਨ ਨੇ ਤਿੰਨਾਂ ਸੈਨਾਵਾਂ ਆਰਮੀ, ਨੇਵੀ ਤੇ ਏਅਰ ਫੋਰਸ ਨੂੰ ਹੈਰਾਨ ਕਰ ਦਿੱਤਾ ਸੀ। ਇਸ ਦਾਅਵੇ ਨੂੰ ਲੈ ਕੇ ਕਾਂਗਰਸ ਨੇ ਸਰਕਾਰ ਤੇ ਨਿਸ਼ਾਨਾ ਲਗਾਇਆ। ਕਾਂਗਰਸ ਦੇ ਨੇਤਾ ਜੈਰਾਮ ਰਮੇਸ਼ ਨੇ ਨਰਵਣੇ ਦੇ ਦਾਅਵੇ ਤੋਂ ਬਾਅਦ ਕਿਹਾ ਕਿ agnipath ਯੋਜਨਾ ਬਿਨਾਂ ਕਿਸੇ ਵਿਚਾਰ ਵਿਮਰਸ਼ ਤੋਂ ਬਾਅਦ ਲਾਗੂ ਕੀਤੀ ਗਈ ਹੈ। ਜਨਰਲ ਮਨੋਜ ਮੁਕੁੰਦ ਨਰਵਣੇ ਨੇ 31 ਦਸੰਬਰ 2019 ਤੋਂ ਲੈ ਕੇ 30 ਅਪ੍ਰੈਲ 2022 ਤੱਕ ਸੈਨਾ ਮੁਖੀ ਦੇ ਰੂਪ ਵਿੱਚ ਕੰਮ ਕੀਤਾ। ਉਹਨਾਂ ਨੇ ਆਪਣੀ ਕਿਤਾਬ ਫੋਰ ਸਟਾਰਟਸ ਆਫ ਡੈਸਟਨੀ ਵਿੱਚ ਲਿਖਿਆ ਕਿ ਉਹਨਾਂ ਨੇ 2020 ਵਿੱਚ ਪ੍ਰਾਈਮ ਮਿਨਿਸਟਰ ਮੋਦੀ ਨੂੰ tour of the duty scheme ਦਾ ਤਜਵੀਜ਼ ਦਿੱਤੀ ਸੀ। ਇਸ ਵਿੱਚ ਅਗਨੀ ਵੀਰਾਂ ਦੀ ਤਰ੍ਹਾਂ ਜਵਾਨਾਂ ਨੂੰ ਕੁਝ ਸਮੇਂ ਲਈ ਭਰਤੀ ਕਰਨ ਦਾ ਸੁਝਾਅ ਦਿੱਤਾ ਸੀ, ਜੋ ਸਿਰਫ ਇੰਡੀਅਨ ਆਰਮੀ ਦੇ ਲਈ ਹੀ ਜ਼ਰੂਰੀ ਸੀ। ਉਹਨਾਂ ਇਹ ਵੀ ਲਿਖਿਆ, ਕੁਝ ਸਮੇਂ ਬਾਅਦ ਪ੍ਰਧਾਨ ਮੰਤਰੀ ਦਫ਼ਤਰ ਨੇ agnipath ਯੋਜਨਾ ਲੈ ਕੇ ਆ ਗਏ। ਇਸ ਵਿੱਚ ਥਲ ਸੈਨਾ ਦੇ ਨਾਲ ਨਾਲ ਹਵਾਈ ਸੈਨਾ ਤੇ ਏਅਰ ਫੋਰਸ ਨੂੰ ਵੀ ਸ਼ਾਮਲ ਕੀਤਾ ਗਿਆ। ਇਸ ਯੋਜਨਾ ਵਿੱਚ ਆਰਮੀ ਤੋਂ ਜ਼ਿਆਦਾ ਹਵਾਈ ਸੈਨਾ ਤੇ ਨੇਵੀ ਸੈਨਾ ਨੂੰ ਵੀ ਉਹ ਫੈਸਲਾ ਹੈਰਾਨ ਕਰਨ ਵਾਲਾ ਸੀ। ਉਹਨਾਂ ਨੇ ਕਿਤਾਬ ਵਿੱਚ ਲਿਖਿਆ ਕਿ agnipath ਯੋਜਨਾ ਨੂੰ ਲੈ ਕੇ ਬਾਅਦ 'ਚ ਕਈ ਵਾਰ ਚਰਚਾ ਹੋਈ। ਇਸ ਵਿੱਚ ਸੈਨਾ ਨੇ 75% ਜਵਾਨਾਂ ਨੂੰ ਸੇਵਾ ਵਿੱਚ ਬਣਾਏ ਰੱਖਣ ਅਤੇ 25% ਨੂੰ ਸੈਨਾ ਤੋਂ ਮੁਕਤ ਕਰਨ ਦੀ ਗੱਲ ਆਖੀ ਸੀ। ਲੇਕਿਨ ਜੂਨ 2022 ਵਿੱਚ ਸੈਨਾ ਦੀ agnipath ਯੋਜਨਾ ਸ਼ੁਰੂ ਹੋਈ ਤਾਂ ਸਿਰਫ 25% ਅਗਨੀਵੀਰ ਨੂੰ ਹੀ ਕਾਰਜਕਾਲ ਦੇ ਬਾਅਦ 15 ਸਾਲ ਤੱਕ ਸੇਵਾ ਵਿੱਚ ਰੱਖਣ ਦਾ ਫੈਸਲਾ ਲਿਆ ਗਿਆ। ਉਹਨਾਂ ਨੇ ਆਪਣੀ ਕਿਤਾਬ ਵਿੱਚ ਲਿਖਿਆ, ਅਗਨੀਵੀਰ ਦਾ ਵੇਤਨ 20,000 ਰੁਪਏ ਪ੍ਰਤੀ ਮਹੀਨਾ ਫਾਈਨਲ ਕੀਤਾ ਗਿਆ ਸੀ, ਲੇਕਿਨ ਫਿਰ ਸੈਨਾ ਨੇ ਇਹਨਾਂ ਦੇ ਵੇਤਨ ਵਿੱਚ ਵਾਧੇ ਦੀ ਸਿਫਾਰਸ਼ ਕੀਤੀ। ਸੈਨਾ ਦਾ ਮੰਨਣਾ ਸੀ ਕਿ ਅਗਨੀਵੀਰ ਦੇਸ਼ ਦੇ ਲਈ ਆਪਣੀ ਜਾਨ ਵੀ ਦੇਣ ਨੂੰ ਤਿਆਰ ਨੇ। ਸੈਨਾ ਦੀਆਂ ਸਿਫਾਰਸ਼ਾਂ ਤੋਂ ਬਾਅਦ ਤਨਖਾਹ 30,000 ਰੁਪਏ ਕਰ ਦਿੱਤੀ ਗਈ। ਉਧਰ ਕਾਂਗਰਸ ਪਾਰਟੀ ਦੇ ਨੇਤਾ ਜੈਰਾਮ ਰਮੇਸ਼ ਨੇ ਟਵਿੱਟਰ ਅਕਾਊਂਟ ਤੇ ਲਿਖਿਆ ਕਿ agnipath ਯੋਜਨਾ ਬਿਨਾਂ ਕਿਸੇ ਵਿਚਾਰ ਚਰਚਾ ਤੋਂ ਦੇਸ਼ ਵਿੱਚ ਲਾਗੂ ਕੀਤੀ ਗਈ ਹੈ ਤੇ ਇਹ ਇੱਕ ਵਿਨਾਸ਼ਕਾਰੀ ਨੀਤੀ ਹੈ।
ਨਰਵੇ ਨੇ ਆਪਣੀ ਕਿਤਾਬ ਵਿੱਚ ਇਸ ਗੱਲ ਨੂੰ ਲੈ ਕੇ ਕਨਫਰਮ ਕੀਤਾ। ਸੰਸਦ ਵਿੱਚ 141 ਮੁਅੱਤਲ ਕੀਤੇ ਗਏ ਸੰਸਦਾਂ ਦੀ ਖਬਰ ਦੇ ਦੌਰਾਨ ਇਹ ਖਬਰ ਕਾਫੀ ਮਹੱਤਵਪੂਰਨ ਦੱਸੀ ਜਾ ਰਹੀ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਨੇ Land for Job money launder ਮਾਮਲੇ ਵਿੱਚ ਪੁੱਛਗਿੱਛ ਲਈ ਬਿਹਾਰ ਦੇ ਡਿਪਟੀ ਸੀਐਮ ਤੇਜਸਵੀ ਯਾਦਵ ਨੂੰ 22 ਦਸੰਬਰ ਨੂੰ ਮੁੜ ਬੁਲਾਇਆ, ਜਦ ਕਿ ਈਡੀ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਇਸੇ ਮਾਮਲੇ ਵਿੱਚ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਲਾਲੂ ਪ੍ਰਸਾਦ ਯਾਦਵ ਨੂੰ 27 ਦਸੰਬਰ ਨੂੰ ਪੁੱਛਗਿੱਛ ਲਈ ਤਲਬ ਕੀਤਾ ਗਿਆ ਹੈ। ਸੰਸਦ ਦੇ ਚੱਲ ਰਹੇ ਸਰਦ ਰੁੱਤ ਅਜਲਾਸ ਦੇ 12ਵੇਂ ਦਿਨ ਅੱਜ ਰਾਜ ਸਭਾ ਵਿੱਚ National Capital Territory of Delhi Laws Special Provisioning Second Amendment Bill 2023 ਪਾਸ ਹੋ ਗਿਆ। ਇਹ ਬਿੱਲ ਮੌਨਸੂਨ ਸੈਸ਼ਨ ਦੇ ਲੋਕ ਸਭਾ ਵਿੱਚ ਵੀ ਪਾਸ ਹੋ ਚੁੱਕਾ ਸੀ। ਹੁਣ ਇਸ ਬਿੱਲ ਨੂੰ ਰਾਸ਼ਟਰਪਤੀ ਕੋਲ ਭੇਜਿਆ ਜਾਏਗਾ। ਉਸ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਇਹ ਕਾਨੂੰਨ ਬਣ ਜਾਊਗਾ। ਉਧਰ ਲੋਕ ਸਭਾ ਵਿੱਚ ਤਿੰਨ ਬਿੱਲ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ਿਆ ਸੰਹਿਤਾ ਤੇ ਵੀ ਚਰਚਾ ਹੋਈ। ਇਸ ਨੂੰ ਲੈ ਕੇ ਦੇਸ਼ ਦੇ ਗ੍ਰਹਿ ਮੰਤਰੀ ਵੀ ਜਵਾਬ ਦੇ ਸਕਦੇ ਨੇ। ਇਸ ਤੋਂ ਪਹਿਲਾਂ ਸੰਸਦ ਦੇ ਵਿੱਚ ਵੱਡੇ ਪੱਧਰ ਤੇ ਕੀਤੀ ਗਈ ਮੁਅੱਤਲੀ ਤੋਂ ਬਾਅਦ ਦੋਨਾਂ ਸਦਨਾਂ ਵਿੱਚ ਫੇਰ ਹੰਗਾਮਾ ਹੋਇਆ। ਵਿਰੋਧੀ ਪਾਰਟੀ ਦੇ ਸੰਸਦਾਂ ਨੇ ਸਦਨ ਦੇ ਗੇਟ ਅਤੇ ਵਿਹੜੇ ਵਿੱਚ ਨਾਅਰੇਬਾਜ਼ੀ ਅਤੇ ਪ੍ਰਦਰਸ਼ਨ ਕੀਤਾ। ਲੋਕ ਸਭਾ ਤੇ ਰਾਜ ਸਭਾ ਦੀ ਜਿਹੜੀ ਕਾਰਵਾਈ ਆ, ਉਹ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਤਿੰਨ ਵਾਰ ਮੁਲਤਵੀ ਕੀਤੀ ਗਈ। Himachal high court ਦੇ ਵਿੱਚ ਡਿਪਟੀ ਸੀਐਮ ਅਤੇ ਮੁੱਖ ਸੰਸਦੀ ਸਕੱਤਰ ਦੀ ਨਿਯੁਕਤੀ ਨੂੰ ਗੈਰ ਸੰਵਿਧਾਨਕ ਦੱਸਣ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ। ਭਾਰਤੀ ਜਨਤਾ ਪਾਰਟੀ ਦੇ 11 ਵਿਧਾਇਕਾਂ ਵੱਲੋਂ ਦਾਇਰ ਕੀਤੀ ਗਈ ਡਿਪਟੀ ਸੀਐਮ ਨੂੰ ਚੁਣੌਤੀ ਦੇਣ ਵਾਲੀ ਜਿਹੜੀ ਪਟੀਸ਼ਨ, ਉਹ ਅੱਜ ਵਾਪਸ ਲੈ ਲਈ ਗਈ, ਜਦ ਕਿ ਮੁੱਖ ਸੰਸਦੀ ਸਕੱਤਰ ਮਾਮਲੇ ਵਿੱਚ ਹੁਣ ਜਿਹੜੀ ਪਟੀਸ਼ਨ ਪਾਈ ਗਈ ਸੀ, ਉਹਦੀ ਸੁਣਵਾਈ 2 ਜਨਵਰੀ ਨੂੰ ਹੋਏਗੀ। ਇਹ ਮਾਮਲਾ ਜਸਟਿਸ ਸੰਦੀਪ ਸ਼ਰਮਾ ਤੇ ਜਸਟਿਸ ਵਿਵੇਕ ਠਾਕਰ ਦੇ ਡਬਲ ਬੈਂਚ ਵਿੱਚ ਲੱਗਿਆ ਹੋਇਆ। ਸੀਪੀਐਸ ਮਾਮਲੇ ਤਿੰਨ ਪਟੀਸ਼ਨਾਂ ਜਿਹੜੀਆਂ ਆਈਆਂ, ਉਹਨਾਂ ਵੱਲੋਂ ਪੂਰੀ ਬਹਿਸ ਹੋ ਚੁੱਕੀ ਆ। ਅੱਜ ਸੀਪੀਐਸ ਸੁੰਦਰ ਸਿੰਘ ਠਾਕਰ ਦੇ ਵਕੀਲ ਨੇ ਜ਼ਰੂਰ ਇਸ ਮਾਮਲੇ ਵਿੱਚ ਬਹਿਸ ਚੱਲਿਆ, ਮਗਰ ਸਰਕਾਰ ਵੱਲੋਂ ਬਹਿਸ ਹੋਣੀ ਸੀ। ਡਿਪਟੀ ਸੀਐਮ ਮਾਮਲੇ ਵਿੱਚ ਪਟੀਸ਼ਨ ਵਾਪਸ ਲੈ ਲਈ ਆ, ਕਿਉਂਕਿ ਪਿਛਲੇ ਸਮੇਂ 'ਚ ਬੀਜੇਪੀ ਦੇ 11 ਵਿਧਾਇਕਾਂ ਨੇ ਹਿਮਾਚਲ ਵਿੱਚ ਡਿਪਟੀ ਸੀਐਮ ਮੁਕੇਸ਼ ਅਗਨੀਹੋਤਰੀ ਦੀ ਤੈਨਾਤੀ ਨੂੰ ਲੈ ਕੇ ਚੁਣੌਤੀ ਦਿੱਤੀ ਸੀ। ਇਸ ਮਾਮਲੇ ਵਿੱਚ ਅਦਾਲਤ ਵਿੱਚ ਬਹਿਸ ਪੂਰੀ ਹੋ ਗਈ ਸੀ। ਕੋਰਟ ਨੇ ਰਾਜ ਭਵਨ ਤੋਂ ਮੁਕੇਸ਼ ਅਗਨੀਹੋਤਰੀ ਦੇ ਸਹੁੰ ਚੁੱਕ ਸਮਾਗਮ ਦੇ ਨਾਲ ਜੁੜਿਆ ਰਿਕਾਰਡ ਵੀ ਕਬਜ਼ੇ ਵਿੱਚ ਲੈ ਲਿਆ ਤੇ ਫੈਸਲਾ ਰਿਜ਼ਰਵ ਰੱਖ ਲਿਆ ਸੀ। ਸੀਪੀਐਸ ਕੇਸ ਵਿੱਚ ਬੀਜੇਪੀ ਦੇ 11 ਵਿਧਾਇਕਾਂ ਤੋਂ ਇਲਾਵਾ ਪੀਪਲਜ਼ ਫਾਰ ਰਿਸਪੌਂਸਿਬਲ ਗਵਰਨੈਂਸ ਇੱਕ ਸੰਸਥਾ ਅਤੇ ਕਲਪਨਾ ਨਾਮ ਦੀ ਇੱਕ ਔਰਤ ਨੇ ਵੀ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ। ਇਸ ਵਿੱਚ ਸੀਪੀਐਸ ਦੀ ਨਿਯੁਕਤੀ ਨੂੰ ਲੈ ਕੇ ਗੈਰ ਸੰਵਿਧਾਨਕ ਦੱਸਦੇ ਹੋਏ ਖਾਰਜ ਕਰਨ ਦੀ ਮੰਗ ਕੀਤੀ ਸੀ। ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਰੋਹੜੂ ਤੋਂ ਐਮਐਲਏ ਮੋਹਨ ਲਾਲ ਬਰਾਟਾ, ਅਰਕੀ ਵਿਧਾਨ ਸਭਾ ਤੋਂ ਸੰਜੇ ਅਵਸਥੀ, ਕੁੱਲੂ ਤੋਂ ਸੁੰਦਰ ਸਿੰਘ ਠਾਕੁਰ, ਦੂਨ ਤੋਂ ਰਾਮ ਕੁਮਾਰ, ਪਾਲਮਪੁਰ ਤੋਂ ਆਸ਼ੀਸ਼ ਪਟੇਲ, ਬੈਜਨਾਥ ਤੋਂ ਕਿਸ਼ੋਰੀ ਲਾਲ ਨੂੰ ਮੁੱਖ ਸੰਸਦੀ ਸਕੱਤਰ ਬਣਾ ਰੱਖਿਆ। ਪਟੀਸ਼ਨ ਵਿੱਚ ਹਿਮਾਚਲ ਸੰਸਦੀ ਸਕੱਤਰ ਨਿਯੁਕਤੀ, ਵੇਤਨ ਭੱਤੇ, ਸ਼ਕਤੀਆਂ, ਵਿਸ਼ੇਸ਼ਾਧਿਕਾਰ ਤੇ ਸਹੂਲਤਾਂ ਐਕਟ 2006 ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਕੋਰਟ ਨੇ ਪਟੀਸ਼ਨਕਰਤਾ ਦੀ ਅਪੀਲ ਤੇ ਡਿਪਟੀ ਸੀਐਮ ਅਤੇ ਸੀਪੀਐਸ ਨੂੰ ਨਿੱਜੀ ਤੌਰ ਤੇ ਇਹ ਜਿਹੜੀ ਪਟੀਸ਼ਨ ਦੱਸਿਆ। ਪਟੀਸ਼ਨ ਵਿੱਚ ਦਲੀਲ ਦਿੱਤੀ ਗਈ ਹਿਮਾਚਲ ਅਤੇ ਅਸਮ ਸੰਸਦੀ ਸਕੱਤਰ ਦੀ ਨਿਯੁਕਤੀ ਲਈ ਬਣਾਏ ਗਏ ਕਾਨੂੰਨ ਇੱਕੋ ਵਰਗੇ ਨੇ। ਦੋਸ਼ ਲਗਾਇਆ ਗਿਆ ਕਿ ਸਰਕਾਰ ਨੂੰ ਪਤਾ ਕਿ ਸੁਪਰੀਮ ਕੋਰਟ ਨੇ ਅਸਮ ਅਤੇ ਮਣੀਪੁਰ ਵਿੱਚ ਵੀ ਸੰਸਦੀ ਸਕੱਤਰ ਦੀ ਨਿਯੁਕਤੀ ਦੇ ਲਈ ਬਣਾਏ ਗਏ ਕਾਨੂੰਨ ਨੂੰ ਗੈਰ ਕਾਨੂੰਨੀ ਠਹਿਰਾਇਆ ਸੀ, ਬਾਵਜੂਦ ਇਸ ਦੇ ਹਿਮਾਚਲ ਸਰਕਾਰ ਨੇ ਮੁੱਖ ਸੰਸਦੀ ਸਕੱਤਰ ਨਿਯੁਕਤ ਕੀਤੇ ਨੇ। ਭਾਰਤੀ ਸੰਵਿਧਾਨ ਦੇ ਆਰਟੀਕਲ 164 ਵਿੱਚ ਦਿੱਤੇ ਗਏ ਸੋਧਨ ਦੇ ਮੁਤਾਬਕ ਕਿਸੇ ਵੀ ਪ੍ਰਦੇਸ਼ ਵਿੱਚ ਮੰਤਰੀਆਂ ਦੀ ਸੰਖਿਆ ਵਿਧਾਇਕਾਂ ਦੀ ਕੁੱਲ ਸੰਖਿਆ ਦਾ 15% ਤੋਂ ਜ਼ਿਆਦਾ ਨਹੀਂ ਹੋ ਸਕਦੀ। ਪਟੀਸ਼ਨਕਰਤਾ ਦੇ ਅਨੁਸਾਰ ਪ੍ਰਦੇਸ਼ ਵਿੱਚ ਮੰਤਰੀ ਸੀਪੀਐਸ ਦੀ ਸੰਖਿਆ 15% ਤੋਂ ਜ਼ਿਆਦਾ ਹੋ ਗਈ ਹੈ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।